ਹਰ ਇੱਕ ਲੋਕਾਂ ਦੇ ਮੁੱਦੇ ਤੇ, ਹਰ ਇੱਕ ਦੁੱਖ ਸੁੱਖ ਦੇ ਵਿੱਚ ਲੋਕਾਂ ਦੇ ਨਾਲ ਜੁੜੇ ਰਹੇ ਔਰ ਉਹਨਾਂ ਦੇ ਮੁੱਦਿਆਂ ਨੂੰ ਜਿਹੜਾ ਉਠਾਉਂਦੇ ਰਹੇ। ਉੱਥੇ ਹੀ ਜਿਹੜੇ ਕੁਝ ਚੀਜ਼ਾਂ ਨੇ ਜਿਹੜੀਆਂ ਕੁਝ ਕਮੀਆਂ ਵੀ ਰਹਿੰਦੀਆਂ ਨੇ, ਕੁਝ ਗਲਤੀਆਂ ਵੀ ਹੁੰਦੀਆਂ ਨੇ, ਕੁਝ ਸਾਡੇ ਲਈ ਜਿਹੜੇ ਚੈਲੰਜਸ ਵੀ ਹੁੰਦੇ ਆ।
ਆਫਟਰ ਆਲ ਗੱਲ ਕਰੀਏ ਤਾਂ ਲਗਾਤਾਰ ਮੁੱਦਿਆਂ ਤੇ ਗੱਲ ਨਹੀਂ ਹੋ ਰਹੀ ਹੈਗੀ, ਗੱਲ ਹੋ ਰਹੀ ਹੈ ਲਗਾਤਾਰ ਜਿਹੜੀ ਇੱਕ ਦੂਜੇ ਦੀ ਬਹਿਸਬਾਜ਼ੀ ਆ ਜਾਂ ਇੱਕ ਦੂਜੇ ਤੇ ਜਿਹੜੀ ਚਿੱਕੜ ਉਛਾਲੀ ਆ, ਇਸ ਤਰ੍ਹਾਂ ਦਾ ਜਿਹੜਾ ਬਹਿਸ ਹੈਗੀ ਉਹ ਲਗਾਤਾਰ ਚੱਲ ਰਹੀ ਹੈ।
ਦੇਖੋ, ਵਿਰੋਧੀ ਧਿਰਾਂ ਕਿਉਂ ਗੱਲ ਕਰਨਗੀਆਂ?
ਹੂੰ
ਉਹਨਾਂ ਨੇ ਤਾਂ, ਕਿਉਂਕਿ ਉਹ ਇਹੀ ਸਿਆਸਤ ਕਰਦੇ ਆ, ਬਿਆਨਬਾਜ਼ੀ ਦੀ ਜਿਹੜੀ ਸਿਆਸਤ ਉਹਨਾਂ ਦੀ ਚੱਲਦੀ ਹੈ ਤੇ ਅੱਜ ਵੀ ਉਹਨਾਂ ਦੀ ਸਿਆਸਤ ਉਸੇ ਜਗ੍ਹਾ ਦੇ ਉੱਤੇ ਖੜੀ ਹੈ। ਤਾਂ ਕਿਉਂਕਿ ਲੋਕ ਨੇ ਜਿਹੜੇ ਉਹ ਅੱਕ ਚੁੱਕੇ ਸੀ ਜਿਹੜੀ ਬਿਆਨਬਾਜ਼ੀ ਦੀ ਜਿਹੜੀ ਸਿਆਸਤ ਆ, ਤੇ ਮੁੱਦਿਆਂ ਦੀ ਰਾਜਨੀਤੀ ਤਾਂ ਅੱਜ ਆਮ ਆਦਮੀ ਪਾਰਟੀ ਕਰਨ ਲੱਗੀ ਹੈ ਤੇ ਉਹੀ ਮੁੱਦਿਆਂ ਦੀ ਰਾਜਨੀਤੀ ਕਰਦੇ ਹੋਏ ਅੱਜ ਲੋਕਾਂ ਦੇ ਵਿੱਚ ਜਾਵਾਂਗੇ।
ਹੂੰ
ਪਰ ਇੱਕ ਵੀ ਸਵਾਲ ਪੰਜਾਬ ਦੇ ਲਈ, ਸੰਗਰੂਰ ਦੇ ਲੋਕਾਂ ਦੇ ਲਈ ਤੁਸੀਂ ਦਿਖਾ ਦਿਓ ਕਿ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਕੋਈ ਰੱਖਿਆ ਹੋਵੇ, ਕੋਈ ਸਾਡੇ ਹੱਕ ਦੀ ਕੋਈ ਗੱਲ ਕੀਤੀ ਹੋਵੇ। ਜਿਹੜੀ ਸ਼ੁਰੂਆਤ ਆ, ਅਜੇ ਤਾਂ ਦੇਖੋ ਗੱਡੀ ਆ ਜਿਹੜੀ ਇੱਕ ਟਰੈਕ ਤੇ ਚੜ੍ਹੀ ਹੈ, ਹੈ ਨਾ।
ਹੂੰ
ਦੋ ਸਾਲ ਪਹਿਲੀ ਵਾਰ ਸਰਕਾਰ ਬਣੀ ਆ ਔਰ ਪਹਿਲੀ ਵਾਰ ਸਰਕਾਰ ਬਣਨ ਦੇ ਬਾਵਜੂਦ ਪਹਿਲੇ ਦੋ ਸਾਲ ਦੇ ਵਿੱਚ ਜਿਸ ਤਰੀਕੇ ਨਾਲ ਇਤਿਹਾਸਿਕ ਜਿਹੜੇ ਫੈਸਲੇ ਲਏ ਗਏ ਨੇ ਕਿ ਪੰਜਾਬ ਦਾ ਜਿਹੜਾ ਰੈਵਨਿਊ ਆ, ਪੰਜਾਬ ਦਾ ਜਿਹੜਾ ਖਜ਼ਾਨਾ, ਪਹਿਲੀ ਵਾਰ ਹੋਇਆ ਕਿ ਇੱਕ ਸਾਫ਼ ਨੀਅਤ ਦੇ ਨਾਲ ਅੱਜ ਉਹ ਜਿਹੜਾ ਦੁੱਗਣਾ ਹੋਇਆ।
ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀਗੀ ਤਾਂ ਬਹੁਤ ਸਾਰੇ ਜਿਹੜੇ ਆਮ ਨੌਜਵਾਨ ਸੀਗੇ ਉਹਨਾਂ ਨੂੰ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀਗਾ, ਜਿਨ੍ਹਾਂ ਦੇ ਵਿੱਚੋਂ ਸੰਗਰੂਰ ਤੋਂ ਨਰਿੰਦਰ ਕੌਰ ਭਰਾਜ ਸੀਗੇ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਲੋਕ ਸਭਾ ਚੋਣ ਲੜੇ ਸੀਗੇ ਤਾਂ ਉਹਨਾਂ ਦਾ ਪੋਲਿੰਗ ਬੂਥ ਲਗਾਉਣ ਨੂੰ ਲੈ ਕੇ ਚਰਚਾ ਦੇ ਵਿੱਚ ਆਏ ਸੀਗੇ। ਤਾਂ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਸੰਗਰੂਰ ਤੋਂ। ਤਾਂ ਇਸ ਸਮੇਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੈ ਤੇ ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦਾ ਜਿਹੜਾ ਪ੍ਰਚਾਰ ਆ ਉਹ ਚੱਲ ਰਿਹਾ। ਤਾਂ ਸਾਡੇ ਨਾਲ ਨਰਿੰਦਰ ਕੌਰ ਭਰਾਜ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਮੈਮ, ਕਿਵੇਂ ਦੇਖਦੇ ਹੋਗੇ ਕਿ ਜਿਹੜਾ ਪੋਲਿੰਗ ਬੂਥ ਲਗਾਉਣ ਤੋਂ ਲੈ ਕੇ ਹੁਣ ਤੱਕ ਦੇ ਸਫ਼ਰ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਜਿਹੜਾ ਸਫ਼ਰ ਸੀਗਾ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਜਿਹੜਾ ਮੋੜ ਸੀਗਾ, ਜਿਹਦਾ ਕਿ ਮੈਨੂੰ ਖੁਦ ਨਹੀਂ ਪਤਾ ਸੀ ਕਿ ਮੈਂ ਇੱਕ ਸਿਆਸਤ ਦੇ ਵਿੱਚ ਐਂਟਰੀ ਕਰ ਰਹੀ ਹਾਂ।
ਹਾਂ
ਸੋ ਲੋਕਾਂ ਦੇ ਨਾਲ ਜੁੜੇ ਹੋਏ ਸੀਗੇ, ਜ਼ਮੀਨੀ ਪੱਧਰ ਦੇ ਉੱਤੇ ਖੁਦ ਆਪ ਇੱਕ ਸੰਘਰਸ਼ ਦੇ ਵਿੱਚੋਂ ਬਚਪਨ ਬੀਤਿਆ ਔਰ ਅੱਜ ਲੋਕਾਂ ਦੇ ਵਿੱਚ ਜਾਂਦੇ ਰਹੇ, ਵਿਚਰਦੇ ਰਹੇ ਤੇ ਅੱਜ ਲੋਕਾਂ ਨੇ ਵੱਡਾ ਮਾਣ ਦੇ ਕੇ ਅੱਜ ਸੰਗਰੂਰ ਤੋਂ ਇੱਕ ਪੋਲਿੰਗ ਏਜੰਟ ਪਾਰਟੀ ਦੀ ਬਣੀ ਸੀ, ਪਾਰਟੀ ਨੇ ਟਿਕਟ ਦਿੱਤੀ ਤੇ ਅੱਜ ਲੋਕਾਂ ਨੇ ਮਾਣ ਦਿੱਤਾ।
ਹੂੰ
ਸੋ ਮੈਂ ਕਹੂੰਗੀ ਕਿ ਇਹ ਉੱਪਰ ਵਾਲਾ ਹੀ ਹੈ ਜਿਹੜਾ ਜਿਹਨੇ ਇੰਨੀ ਜਲਦੀ ਇਹਨੇ ਥੋੜ੍ਹੇ ਸਮੇਂ ਦੇ ਵਿੱਚ ਅੱਜ ਜ਼ਿੰਦਗੀ ਦੇ ਇਸ ਮੁਕਾਮ ਦੇ ਉੱਤੇ ਜਿਹੜਾ ਪਹੁੰਚਦਾ ਕੀਤਾ।
ਹੂੰ ਜਦੋਂ ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਸੀ, ਲਗਾਤਾਰ ਸਕੂਟੀ ਤੇ ਤੁਸੀਂ ਚੋਣ ਪ੍ਰਚਾਰ ਕਰਿਆ, ਤਾਂ ਇਸ ਤੋਂ ਪਹਿਲਾਂ ਵੀ ਜਦੋਂ ਵਲੰਟੀਅਰ ਦੇ ਤੌਰ ਤੇ ਲਗਾਤਾਰ ਵਿਰੋਧੀ ਧਿਰ ਦੇ ਵਿੱਚ ਆਮ ਆਦਮੀ ਪਾਰਟੀ ਰਹੀ, ਤਾਂ ਅੱਜ ਤੁਸੀਂ ਸੱਤਾ ਦੇ ਵਿੱਚੋਂ, ਤਾਂ ਫਰਕ ਕਿੰਨਾ ਕੁ ਨਜ਼ਰ ਆ ਰਿਹਾ? ਕਿਉਂਕਿ ਜਦੋਂ ਮੁੱਦੇ ਉਠਾਉਣੇ ਹੁੰਦੇ ਆ ਤੇ ਅੱਜ ਜਦੋਂ ਮੁੱਦਿਆਂ ਦਾ ਹੱਲ ਕਰਨਾ ਤਾਂ ਫਰਕ ਕਿਵੇਂ ਲੱਗਦਾ ਹੈਗਾ?
ਜਦੋਂ ਆਪੋਜੀਸ਼ਨ ਟਾਈਮ ਸੀਗਾ, ਅਸੀਂ ਪਾਰਟੀ ਦੇ ਨਾਲ, ਕਿਉਂਕਿ ਦੋ ਹਜ਼ਾਰ ਚੌਦਾਂ ਤੋਂ ਚੱਲੇ, ਆਪੋਜੀਸ਼ਨ 'ਚ ਹੀ ਰਹੇ, ਹੁਣ ਦੋ ਹਜ਼ਾਰ ਬਾਈ 'ਚ ਆ ਕੇ ਸਰਕਾਰ ਬਣੀ ਆ, ਤਾਂ ਹਰ ਇੱਕ ਲੋਕਾਂ ਦੇ ਮੁੱਦੇ ਤੇ, ਹਰ ਇੱਕ ਦੁੱਖ ਸੁੱਖ ਦੇ ਵਿੱਚ ਲੋਕਾਂ ਦੇ ਨਾਲ ਜੁੜੇ ਰਹੇ ਔਰ ਉਹਨਾਂ ਦੇ ਮੁੱਦਿਆਂ ਨੂੰ ਜਿਹੜਾ ਉਠਾਉਂਦੇ ਰਹੇ। ਤੇ ਅੱਜ ਇਸੇ ਕਰਕੇ ਉਹਨਾਂ ਮੁੱਦਿਆਂ ਦਾ, ਮਸਲਿਆਂ ਦਾ ਅੱਜ ਪਤਾ ਸੀਗਾ। ਅੱਜ ਮੈਂ ਆਪਣੇ ਚਾਹੇ ਹਲਕੇ ਦੀ ਗੱਲ ਕਰ ਲਾਂ, ਚਾਹੇ ਪੰਜਾਬ ਦੇ ਮਸਲਿਆਂ ਦੀ ਗੱਲ ਕਰ ਲਾਂ, ਸੋ ਬੜੀ ਖੁਸ਼ੀ ਹੁੰਦੀ ਹੈ ਕਿ ਅੱਜ ਅਸੀਂ ਉਹਨਾਂ ਮਸਲਿਆਂ ਨੂੰ ਹੱਲ ਕਰਨ ਦੇ ਲਈ ਜਦੋਂ ਮਿਹਨਤ ਕਰਦੇ ਹਾਂ, ਉਹਨਾਂ ਨੂੰ ਹੱਲ ਕਰਦੇ ਹਾਂ, ਤਾਂ ਲੋਕਾਂ ਨੂੰ ਜਿੱਥੇ ਖੁਸ਼ੀ ਹੁੰਦੀ, ਉੱਥੇ ਆਪਦੇ ਮਨ ਨੂੰ ਵੀ ਇੱਕ ਜਿਹੜੀ ਬਹੁਤ ਖੁਸ਼ੀ ਹੁੰਦੀ ਹੈ, ਸਕੂਨ ਮਿਲਦਾ ਕਿ ਅਸੀਂ ਜਿਹੜਾ ਇਹ ਕੰਮ ਲੋਕਾਂ ਦੇ ਲਈ ਜਿਹੜੀ ਸੇਵਾ ਜਿਹੜੀ ਅਸੀਂ ਕਰ ਸਕੇ ਹਾਂ। ਸੋ ਉੱਥੇ ਹੀ ਜਿਹੜੇ ਕੁਛ ਚੀਜ਼ਾਂ ਨੇ ਜਿਹੜੀਆਂ ਕੁਛ ਕਮੀਆਂ ਵੀ ਰਹਿੰਦੀਆਂ ਨੇ, ਕੁਛ ਗਲਤੀਆਂ ਵੀ ਹੁੰਦੀਆਂ ਨੇ, ਕੁਛ ਸਾਡੇ ਲਈ ਜਿਹੜੇ ਚੈਲੰਜਸ ਵੀ ਹੁੰਦੇ ਆ ਉਹਨਾਂ ਨੂੰ। ਸੋ ਇਹ ਸਮੇਂ ਦਾ ਜਿਹੜਾ ਦਸਤੂਰ ਹੁੰਦਾ, ਸੋ ਜਿਵੇਂ ਜਿਵੇਂ ਜ਼ਿੰਦਗੀ 'ਚ ਤੁਸੀਂ ਅੱਗੇ ਵਧਦੇ ਹੋ ਤਾਂ ਹਰ ਰੋਜ਼ ਕੁਛ ਨਵਾਂ ਜਿਹੜਾ ਸਿੱਖਦੇ ਹੋ।
ਹੂੰ
ਸੋ ਬਹੁਤ ਵਧੀਆ ਜਿਹੜਾ ਮੈਂ ਕਹੂੰਗੀ ਕਿ ਸਫ਼ਰ ਰਿਹਾ ਔਰ ਬਹੁਤ ਖੁਸ਼ੀ ਹੁੰਦੀ ਹੈ ਕਿ ਲੋਕਾਂ ਦੇ ਲਈ ਜਦੋਂ ਹਰ ਰੋਜ਼ ਕੁਛ ਨਾ ਕੁਛ ਉਹਨਾਂ ਦੇ ਲਈ ਕਰਨ ਨੂੰ ਮਿਲਦਾ।
ਦੋ ਸਾਲ ਦਾ ਤੁਹਾਡਾ ਤਜਰਬਾ ਹੋ ਚੁੱਕਿਆ, ਤਾਂ ਹੁਣ ਇੱਕ ਵੱਡੀ ਜਿਹੜੀ ਜ਼ਿੰਮੇਵਾਰੀ ਹੈ ਸੰਗਰੂਰ ਦੇ ਵਿੱਚ, ਕਿਉਂਕਿ ਸੰਗਰੂਰ ਲੋਕ ਸਭਾ ਸੀਟ ਹੈ ਜਿਹੜੀ ਉਹ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੇ ਜਿਹੜਾ ਲੀਡ ਦੇ ਉੱਪਰ ਜਿੱਤੀ ਗਈ ਸੀ, ਤਾਂ ਦੂਜੇ ਪਾਸੇ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਗੜ੍ਹ ਹੈ ਉਹ ਵੀ ਸੰਗਰੂਰ ਮੰਨਿਆ ਜਾਂਦਾ। ਤਾਂ ਜੇ ਵੱਡੀ ਗੱਲ ਕਰੀਏ ਤਾਂ ਸ਼ਹਿਰ ਦੀ ਜ਼ਿਆਦਾ ਗੱਲ ਆ ਜਾਂਦੀ, ਆਪਾਂ ਸੰਗਰੂਰ ਗੱਲ ਕਰਦੇ ਹਾਂ, ਤਾਂ ਕਿੱਡਾ ਕੁ ਵੱਡਾ ਚੈਲੰਜ ਹੈ ਜਿਹੜਾ ਲੋਕ ਸਭਾ ਚੋਣਾਂ ਨੇ?
ਦੇਖੋ, ਸੰਗਰੂਰ ਦੇ ਲੋਕ ਨੇ ਜਿਹੜੇ ਬੜੇ ਸੁਲਝੇ ਹੋਏ ਸੂਝਵਾਨ ਲੋਕ ਨੇ, ਜਿਹੜੇ ਕਿ ਹਮੇਸ਼ਾ ਇੱਕ ਜਿਹੜੀ ਸਹੀ ਦੀ ਔਰ ਗਲਤ ਦੀ ਜਿਹੜੀ ਪਹਿਚਾਣ ਜਿਹੜੀ ਪਰਖ ਕਰਦੇ ਆ। ਔਰ ਜਿੰਨਾ ਕੁ ਕੰਮ ਦੋ ਸਾਲ ਦੇ ਵਿੱਚ ਸਰਕਾਰ ਨੇ ਜਿਹੜਾ ਕੀਤਾ, ਅੱਜ ਚਾਹੇ ਸੰਗਰੂਰ ਸ਼ਹਿਰ ਦੀ ਜਿਵੇਂ ਤੁਸੀਂ ਗੱਲ ਕੀਤੀ ਆ, ਸਿਹਤ ਸਹੂਲਤਾਂ ਨੂੰ ਲੈ ਕੇ ਅੱਜ ਸੰਗਰੂਰ ਦੇ ਵਿੱਚ ਜਿਹੜਾ ਹੌਸਪੀਟਲ ਆ, ਜਿਹੜਾ ਸਾਡਾ ਸਿਵਲ ਹੌਸਪੀਟਲ, ਉਹ ਵੀ ਅਪਗ੍ਰੇਡ ਹੋ ਰਿਹਾ, ਉਹਦਾ ਕੰਮ ਲਗਾਤਾਰ ਚੱਲ ਰਿਹਾ। ਉੱਥੇ ਮੈਡੀਸਨ ਹਰ ਤਰ੍ਹਾਂ ਦੀ ਫ੍ਰੀ ਜਿਹੜੀ ਮਿਲ ਰਹੀ ਹੈ। ਚਾਰ ਜਿਹੜੇ ਹਲਕੇ 'ਚ ਨੌ ਖੁੱਲ੍ਹਿਆ, ਚਾਰ ਜਿਹਦੇ 'ਚੋਂ ਮੁਹੱਲਾ ਕਲੀਨਿਕ ਨੇ ਜਿਹੜੇ ਸੰਗਰੂਰ ਦੇ ਵਿੱਚ ਖੁੱਲ੍ਹੇ ਆ, ਔਰ ਐਵਰੇਜ ਹਰ ਰੋਜ਼ ਸੌ ਦੇ ਕਰੀਬ ਜਿਹੜੇ ਪੇਸ਼ੈਂਟ ਨੇ, ਜਿਹੜੇ ਲੋਕ ਨੇ, ਇੱਕ ਮੁਹੱਲਾ ਕਲੀਨਿਕ ਸੌ ਦੇ ਦੇ ਕਰੀਬ ਜਿਹੜੇ ਜਾ ਰਹੇ ਨੇ। ਸੋ ਉਹਨਾਂ ਲੋਕਾਂ ਨੂੰ ਫਾਇਦਾ ਮਿਲ ਰਿਹਾ। ਜਿਹੜਾ ਸਕੂਲ ਆਫ ਐਮੀਨੈਂਸ ਆ ਜਿਹੜਾ ਸੰਗਰੂਰ ਦੇ ਵਿੱਚ ਰਾਜ ਹਾਈ ਸਕੂਲ ਦੇ ਵਿੱਚ ਜਿਹੜਾ ਸ਼ੁਰੂ ਹੋ ਚੁੱਕਿਆ, ਔਰ ਨਾਲ ਹੀ ਜਿਹੜਾ ਮੈਂ ਕਹੂੰਗੀ ਕਿ ਸਾਡੀ ਜਿਹੜੀ ਜ਼ਿਲ੍ਹਾ ਲਾਇਬ੍ਰੇਰੀ ਹੈ, ਬਾਬਾ ਬੰਦਾ ਸਿੰਘ ਬਹਾਦਰ ਲਾਇਬ੍ਰੇਰੀ, ਜਦੋਂ ਮੈਂ ਐਮ ਐਲ ਏ ਬਣੀ ਸੀ ਤਾਂ ਉੱਥੇ ਬੈਠਣ ਨੂੰ ਖੜ੍ਹਨ ਨੂੰ ਵੀ ਥਾਂ ਨਹੀਂ ਸੀਗੀ, ਅਤੇ ਉੱਥੋਂ ਮੇਰੇ ਕੋਲ ਜਿਹੜੇ ਸਟੂਡੈਂਟ ਆਏ, ਕਹਿੰਦੇ ਸਾਨੂੰ ਐਮ ਐਲ ਏ ਸਾਹਿਬ ਕਹਿੰਦੇ ਸਾਨੂੰ ਬੈਠਣਾ ਉੱਥੇ ਪੜ੍ਹਨਾ ਬਹੁਤ ਮੁਸ਼ਕਿਲ ਹੁੰਦੀ, ਸਾਨੂੰ ਏ ਸੀ ਚਾਹੀਦੇ ਆ। ਤਾਂ ਮੈਂ ਉਹਦੀ ਨਾਲ ਹੀ ਪ੍ਰਸ਼ਾਸਨ ਦੀ ਡਿਊਟੀ ਲਾਈ ਅਤੇ ਅਸੀਂ ਤਿੰਨ ਏ ਸੀ ਉੱਥੇ ਲਗਵਾਏ। ਅਤੇ ਉਸ ਤੋਂ ਬਾਅਦ ਜਦੋਂ ਮੈਂ ਜਾ ਕੇ, ਉਹ ਕਹਿੰਦੇ ਅਸੀਂ ਧੰਨਵਾਦ ਕਰਨਾ, ਜਦੋਂ ਮੈਂ ਗਈ ਤਾਂ ਉਹਨਾਂ ਦੀਆਂ ਤੁਸੀਂ ਦੇਖੋ ਵੀ ਇੱਕ ਆਮ ਘਰਾਂ ਦੇ ਗਰੀਬ ਘਰਾਂ ਦੇ ਬੱਚੇ ਸੀ ਜਿਨ੍ਹਾਂ ਨੂੰ ਘਰਾਂ ਦੇ ਵਿੱਚ ਬੈਠ ਕੇ ਪੜ੍ਹਨ ਦਾ ਮਾਹੌਲ ਨਹੀਂ ਮਿਲਦਾ ਸੀ, ਔਰ ਸਰਕਾਰ ਦੇ ਵਿੱਚ ਆਉਂਦੇ ਸਾਰ ਜਿਹੜਾ ਅਸੀਂ ਵਾਅਦਾ ਕੀਤਾ ਸੀ ਕਿ ਰੁਜ਼ਗਾਰ ਦੇਵਾਂਗੇ, ਰੁਜ਼ਗਾਰ ਦੇ ਮੌਕੇ ਦੇ ਉੱਤੇ ਬਿਆਲੀ ਤਰਤਾਲੀ ਹਜ਼ਾਰ ਅੱਜ ਨੌਕਰੀ ਦਿੱਤੀ ਹੈ। ਤਾਂ ਅੱਜ ਉਹ ਲਾਇਬ੍ਰੇਰੀ ਦੀ ਨੁਹਾਰ ਬਦਲੀ ਹੈ, ਨੁਹਾਰ ਬਦਲਣ ਤੋਂ ਬਾਅਦ ਅੱਜ ਉੱਥੇ ਜਿਹੜੀ ਰੌਣਕ ਹੈ, ਉੱਥੇ ਜਿਹੜੇ ਬੱਚੇ ਨੇ ਜਿਹੜੇ ਪੜ੍ਹਦੇ ਆ ਔਰ ਬੈਠ ਕੇ ਨੌਕਰੀਆਂ ਜਿਹੜੀਆਂ ਹਾਸਲ ਕਰ ਰਹੇ ਨੇ। ਸੋ ਬਹੁਤ ਸਾਰੇ ਕੰਮ ਨੇ ਜਿਹੜੇ ਅਜੇ ਪੈਂਡਿੰਗ ਨੇ, ਚਾਹੇ ਸੀਵਰੇਜ ਦੀ ਸ਼ਹਿਰ ਦੀ ਬਹੁਤ ਵੱਡੀ ਸਮੱਸਿਆ ਜਿਹੜੀ ਰਹੀ ਹੈ, ਔਰ ਸੀਵਰੇਜ ਦੇ ਉੱਤੇ ਅਸੀਂ ਲਗਾਤਾਰ ਕੰਮ ਕਰਦੇ ਹੋਏ, ਕਿਉਂਕਿ ਦਸ ਸਾਲ ਹੋ ਗਏ ਸੀਗੇ ਸੀਵਰ ਪਏ ਨੂੰ, ਔਰ ਸਾਡੇ ਜਿਹੜਾ ਗਿਆਰਾਂ ਐਮ ਐਲ ਡੀ ਦਾ ਸਭ ਤੋਂ ਵੱਡਾ ਐਸ ਟੀ ਪੀ ਜਿਹੜਾ ਬਣਨਾ ਸੀ, ਚਾਰ ਐਮ ਐਲ ਡੀ ਦਾ ਜਿਹੜਾ ਹਰੇੜੀ ਰੋਡ 'ਤੇ ਬਣਿਆ, ਉਹ ਕਿ ਹਾਲਾਂਕਿ ਚੱਲਿਆ ਨਹੀਂ ਸੀਗਾ, ਪਰ ਸੰਗਰੂਰ ਦਾ ਜਿਹੜਾ ਵੱਡਾ ਐਮ ਗਿਆਰਾਂ ਐਮ ਐਲ ਡੀ ਦਾ ਜਿਹੜਾ ਸੀਵਰੇਜ ਟਰੀਟਮੈਂਟ ਪਲਾਂਟ ਸੀਗਾ, ਉਹਦਾ ਕੰਮ ਅਸੀਂ ਸ਼ੁਰੂ ਕਰਾਇਆ, ਔਰ ਜਿੱਥੇ ਵੀ ਕਿਤੇ ਰਿਪਲੇਸਮੈਂਟ ਦੀ ਲੋੜ ਸੀ ਉਹਨਾਂ ਦੇ ਕੰਮ ਜਿਹੜੇ ਸ਼ੁਰੂ ਕਰਾਏ ਨੇ। ਸੋ ਬਹੁਤ ਸਾਰੇ ਕੰਮ ਨੇ, ਬਨਾਸਰ ਬਾਗ ਹੈ, B S N L park, after election ਇਹਨਾਂ ਦੇ ਕੰਮ ਜਿਹੜੇ ਜੰਗੀ ਪੱਧਰ ਦੇ ਉੱਤੇ ਸ਼ੁਰੂ ਹੋ ਜਾਣੇ ਆ। ਸੋ ਹਰ ਇੱਕੋ ਕੰਮ ਜਿਹੜਾ ਸੰਗਰੂਰ ਦੇ ਲੋਕਾਂ ਦੇ ਨਾਲ, ਸ਼ਹਿਰ ਦੇ ਲੋਕਾਂ ਦੇ ਨਾਲ ਜੁੜਿਆ ਹੋਇਆ, ਉਹਨਾਂ ਨੂੰ ਕਰ ਰਹੇ ਆ, ਕਰਾ ਰਹੇ ਆ। ਔਰ ਮੈਨੂੰ ਮਾਣ ਆ ਕਿ ਲੋਕ ਜਿਹੜੇ ਸਾਡੇ ਐਫਰਟ ਨੇ, ਜਿਹੜੀਆਂ ਸਾਡੀਆਂ ਜਿਹੜੀਆਂ ਕੋਸ਼ਿਸ਼ਾਂ ਨੇ, ਜਿਹੜੇ ਸਰਕਾਰ ਦੇ ਕੀਤੇ ਹੋਏ ਦੋ ਸਾਲ ਦੇ ਕੰਮ ਨੇ, ਚਾਹੇ ਸਿੱਖਿਆ ਦੇ ਖੇਤਰ 'ਚ ਨੇ, ਚਾਹੇ ਸਿਹਤ ਦੇ ਖੇਤਰ ਦੇ ਵਿੱਚ ਨੇ, ਚਾਹੇ ਬਿਜਲੀ ਦੇ ਖੇਤਰ ਦੇ ਵਿੱਚ ਨੇ, ਚਾਹੇ ਰੁਜ਼ਗਾਰ ਦੇ ਖੇਤਰ ਦੇ ਵਿੱਚ ਨੇ, ਸੋ ਉਹਨਾਂ ਕੰਮਾਂ ਦੇ ਆਧਾਰ 'ਤੇ ਜਿਹੜੇ ਸੰਗਰੂਰ ਦੇ ਲੋਕ ਨੇ ਸਾਨੂੰ ਵੱਡਾ ਮਾਣ ਦੇਣਗੇ।
ਜਿਵੇਂ ਤੁਸੀਂ ਕੰਮਾਂ ਦੀ ਗੱਲ ਕਰੀਏ ਹੈਗੀ ਤਾਂ ਮੁੱਦੇ ਨੇ, ਜੇ ਗੱਲ ਕਰੀਏ ਸੰਗਰੂਰ ਦੇ, ਕਿਉਂਕਿ ਸੰਗਰੂਰ ਦੇ ਤੁਸੀਂ ਸਿਟਿੰਗ ਜਿਹੜੇ ਵਿਧਾਇਕ ਹੋਗੇ, ਤਾਂ ਇਸ ਸਮੇਂ ਸਾਰੀਆਂ ਪਾਰਟੀਆਂ ਨੇ ਜਿਹੜੇ ਲੋਕ ਸਭਾ ਉਮੀਦਵਾਰ ਨੇ ਉਤਾਰ ਦਿੱਤੇ ਨੇ, ਤਾਂ ਜੇ ਅਸੀਂ ਆਫਟਰ ਆਲ ਗੱਲ ਕਰੀਏ ਤਾਂ ਲਗਾਤਾਰ ਮੁੱਦਿਆਂ ਤੇ ਗੱਲ ਨਹੀਂ ਹੋ ਰਹੀ ਹੈਗੀ, ਗੱਲ ਹੋ ਰਹੀ ਹੈ ਲਗਾਤਾਰ ਜਿਹੜੀ ਇੱਕ ਦੂਜੇ ਦੀ ਬਹਿਸਬਾਜ਼ੀ ਆ ਜਾਂ ਇੱਕ ਦੂਜੇ ਤੇ ਜਿਹੜੀ ਚਿੱਕੜ ਉਛਾਲੀ ਆ, ਇਸ ਤਰ੍ਹਾਂ ਦਾ ਜਿਹੜਾ ਬਹਿਸ ਹੈਗੀ ਉਹ ਲਗਾਤਾਰ ਚੱਲ ਰਹੀ ਹੈ, ਇਸ ਤਰ੍ਹਾਂ ਦੇ ਜਿਹੜੇ ਬਿਆਨ ਨੇਗੇ ਉਹ ਆ ਰਹੇ ਨੇ। ਤਾਂ ਤੁਹਾਨੂੰ ਲੱਗਦਾ ਕਿ ਜਿਹੜੇ ਵੀ ਇਸ ਸਮੇਂ ਉਮੀਦਵਾਰ ਲੋਕ ਸਭਾ ਦੇ ਇੱਥੋਂ ਲੜ ਰਹੇ ਨੇ, ਉਹਨਾਂ ਨੂੰ ਇਸ ਮੁੱਦਿਆਂ ਤੇ ਗੱਲ ਕਰਨੀ ਚਾਹੀਦੀ ਹੈ, ਸੰਗਰੂਰ ਦੇ ਜਿਹੜੇ ਇੰਪੋਰਟੈਂਟ ਮੁੱਦੇ ਆ?
ਦੇਖੋ, ਵਿਰੋਧੀ ਧਿਰਾਂ ਕਿਉਂ ਗੱਲ ਕਰਨਗੀਆਂ?
ਹੂੰ
ਉਹਨਾਂ ਨੇ ਤਾਂ, ਕਿਉਂਕਿ ਉਹ ਇਹੀ ਸਿਆਸਤ ਕਰਦੇ ਆ, ਬਿਆਨਬਾਜ਼ੀ ਦੀ ਜਿਹੜੀ ਸਿਆਸਤ ਉਹਨਾਂ ਦੀ ਚੱਲਦੀ ਹੀ ਹੈ, ਤੇ ਅੱਜ ਵੀ ਉਹਨਾਂ ਦੀ ਸਿਆਸਤ ਉਸੇ ਜਗ੍ਹਾ ਦੇ ਉੱਤੇ ਖੜੀ ਆ। ਸਤਿ ਸ਼੍ਰੀ ਅਕਾਲ ਅੰਕਲ, ਠੀਕ ਹੋ ਜੀ? ਸੋ ਅੱਜ ਵੀ ਉਹਨਾਂ ਦੀ ਜਿਹੜੀ ਸਿਆਸਤ ਆ ਉਸੇ ਚੀਜ਼ ਦੇ ਉੱਤੇ ਖੜੀ ਆ। ਤੇ ਅਸੀਂ ਗੱਲ ਤਾਂ ਕਿਉਂਕਿ ਲੋਕ ਨੇ ਜਿਹੜੇ ਉਹ ਅੱਕ ਚੁੱਕੇ ਸੀ ਜਿਹੜੀ ਬਿਆਨਬਾਜ਼ੀ ਦੀ ਜਿਹੜੀ ਸਿਆਸਤ ਆ, ਤੇ ਮੁੱਦਿਆਂ ਦੀ ਰਾਜਨੀਤੀ ਤਾਂ ਅੱਜ ਆਮ ਆਦਮੀ ਪਾਰਟੀ ਕਰਨ ਲੱਗੀ ਆ, ਤੇ ਉਹੀ ਮੁੱਦਿਆਂ ਦੀ ਰਾਜਨੀਤੀ ਕਰਦੇ ਹੋਏ ਅੱਜ ਲੋਕਾਂ ਦੇ ਵਿੱਚ ਜਾਵਾਂਗੇ।
ਹੂੰ ਹੂੰ
ਸੋ ਵਿਰੋਧੀ ਕੀ ਕਹਿੰਦੇ ਨੇ ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ, ਪਬਲਿਕ ਕੀ ਕਹਿੰਦੀ ਆ, ਲੋਕ ਕੀ ਕਹਿੰਦੇ ਨੇ, ਇਹ ਚੀਜ਼ਾਂ ਜਿਹੜੀਆਂ ਮਾਇਨੇ ਰੱਖਦੀਆਂ ਨੇ।
ਸਿਮਰਨਜੀਤ ਸਿੰਘ ਮਾਨ ਨੇ ਦੋ ਮਹੀਨੇ ਦੀ ਸਰਕਾਰ ਬਣਨ ਤੋਂ ਬਾਅਦ ਇੱਕ ਵੱਡੀ ਟੱਕਰ ਸਰਕਾਰ ਨੂੰ ਦਿੱਤੀ ਸੀ, ਤਾਂ ਲੱਗਦਾ ਇਸ ਵਾਰ ਚੈਲੰਜ ਨੇ, ਕਿਉਂਕਿ ਉਹ ਕਹਿ ਰਹੇ ਨੇ ਕਿ ਮੇਰਾ ਤਾਂ ਮੁਕਾਬਲਾ ਹੀ ਨਹੀਂ ਇਹਨਾਂ ਨਾਲ, ਮੇਰੇ ਨਾਲ ਸੋਨੀਆ ਗਾਂਧੀ ਆ ਕੇ ਲੜੇ, ਮੇਰੇ ਨਾਲ ਨਰਿੰਦਰ ਮੋਦੀ ਆ ਕੇ ਲੜੇ ਸੰਗਰੂਰ ਤੋਂ।
ਦੇਖੋ, ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ ਨੇ। ਸੰਗਰੂਰ ਦੇ ਲੋਕਾਂ ਨੇ ਪਹਿਲਾਂ ਵੀ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਜਿਹੜਾ ਫਤਵਾ ਦਿੱਤਾ ਸੀ, ਉਹਨਾਂ ਨੂੰ ਜਿਤਾਇਆ ਸੀਗਾ ਬੜੇ ਮਾਣ ਦੇ ਨਾਲ, ਪਰ ਜਦੋਂ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ ਤਾਂ ਵੀਹ ਸਾਲ ਤੋਂ ਬਾਅਦ ਅੱਜ ਦੂਸਰੀ ਵਾਰ ਸੰਗਰੂਰ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ, ਹੈ ਨਾ। ਵੀਹ ਸਾਲ ਬਾਅਦ ਜਦੋਂ ਮੌਕਾ ਦਿੱਤਾ, ਉਮੀਦਾਂ ਸੀਗੀਆਂ ਕਿ ਸ਼ਾਇਦ ਸਾਡੇ ਲਈ ਉੱਥੇ ਜਾ ਕੇ ਕੁਛ ਨਾ ਕੁਛ ਬੋਲਣਗੇ, ਸਾਡੇ ਹੱਕ ਦੀ ਕੋਈ ਗੱਲ ਕਰਨਗੇ, ਪਰ ਇੱਕ ਵੀ ਸਵਾਲ ਪੰਜਾਬ ਦੇ ਲਈ, ਸੰਗਰੂਰ ਦੇ ਲੋਕਾਂ ਦੇ ਲਈ ਤੁਸੀਂ ਦਿਖਾ ਦਿਓ ਕਿ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਕੋਈ ਰੱਖਿਆ ਹੋਵੇ, ਕੋਈ ਸਾਡੇ ਹੱਕ ਦੀ ਕੋਈ ਗੱਲ ਕੀਤੀ ਹੋਵੇ। ਸੋ ਲੋਕਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਨਾ, ਉੱਥੇ ਜਾ ਕੇ ਭੰਡੀ ਪ੍ਰਚਾਰ ਕਰਨਾ, ਉਹ ਚੀਜ਼ਾਂ ਤਾਂ ਹਰ ਕੋਈ ਕਰ ਲੈਂਦਾ।
ਹੂੰ
ਜਿਹੜੀਆਂ ਉਮੀਦਾਂ ਲੋਕਾਂ ਨੇ ਕੀਤੀਆਂ ਸੀ, ਤੁਸੀਂ ਕਦੇ ਲੋਕਾਂ ਦੇ ਲਈ ਗੱਲ ਕੀਤੀ ਹੈ ਉੱਥੇ, ਜਿੱਥੇ ਤੁਹਾਨੂੰ ਬੋਲ ਬੋਲਣ ਦੇ ਲਈ, ਜਿੱਥੇ ਲਈ ਤੁਹਾਨੂੰ ਚੁਣ ਕੇ ਭੇਜਿਆ ਲੋਕਾਂ ਨੇ?
ਹੂੰ ਹੂੰ ਹੂੰ
ਸੋ ਲੋਕ ਪੁੱਛਣਗੇ, ਹੁਣ ਸਵਾਲ ਕਰਨਗੇ। ਸੋ ਇਹ ਚੀਜ਼ਾਂ ਨੇ ਜਿਹੜੀਆਂ ਇਹ ਲੋਕ ਚੰਗੀ ਤਰ੍ਹਾਂ ਜਿਹੜਾ ਜਾਣਦੇ ਆ ਔਰ ਸਮਝਦੇ ਆ।
ਰਾਜਨੀਤੀ 'ਚ ਔਰਤਾਂ ਦੀ ਕੀ ਭੂਮਿਕਾ ਸਮਝਦੇ ਹੋ? ਕਿਉਂਕਿ ਲੋਕ ਸਭਾ ਚੋਣਾਂ ਦੀ ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਥੋੜ੍ਹੀਆਂ ਪਾਰਟੀਆਂ ਨੇ ਜਿਨ੍ਹਾਂ ਨੇ ਔਰਤਾਂ ਨੂੰ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਦੇ ਤੌਰ ਤੇ ਉਤਾਰਿਆ ਹੋਵੇ?
ਦੇਖੋ, ਔਰਤਾਂ ਦੀ ਗੱਲ ਹਰ ਇੱਕ ਸਿਆਸੀ ਪਾਰਟੀ ਕਰਦੀ ਸੀ, ਪਰ ਤੁਸੀਂ ਦੇਖੋ ਅੱਜ ਪੰਜਾਬ ਦੇ ਵਿੱਚ ਜਿਹੜੀਆਂ ਪਾਰਟੀਆਂ ਦੇ ਵਿੱਚ ਬੀਬੀਆਂ ਜਿਹੜੀਆਂ ਦਿਖਦੀਆਂ ਵੀ ਸੀ, ਉਹ ਉਹਨਾਂ ਸਿਆਸੀ ਘਰਾਣਿਆਂ ਤੋਂ ਜਾਂ ਵੱਡੇ ਜਿਹੜੇ ਕਹਿ ਸਕਦੇ ਆ ਕਿ ਇੱਕ ਸ਼ਾਹੀ ਘਰਾਣੇ ਸੀ, ਉਹਨਾਂ ਦੀਆਂ ਜਿਹੜੀਆਂ ਬੀਬੀਆਂ ਸੀ ਜਿਹੜੀਆਂ ਰਾਜਨੀਤੀ ਦੇ ਵਿੱਚ ਦਿਖਦੀਆਂ ਨੇ। ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸਾਡੇ ਮੰਤਰੀ ਹੈ ਬੀਬੀ, ਸਾਡੇ ਭੈਣ ਹੈਗੇ ਆ ਅਨਮੋਲ ਗਗਨ ਮਾਨ ਜੀ ਹੈਗੇ ਆ, ਸਾਡੇ ਡਾਕਟਰ ਬਲਜੀਤ ਕੌਰ ਜੀ ਹੈਗੇ ਆ, ਸੰਗਰੂਰ ਤੋਂ ਹੈਗੇ ਆ, ਮਾਣੂਕੇ ਮੈਡਮ ਹੈਗੇ ਆ। ਮਤਲਬ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸਾਰੀਆਂ ਪਾਰਟੀਆਂ ਨਾਲੋਂ ਵੱਧ ਜਿਹੜੇ ਐਮ ਐਲ ਏ ਹੈਗੇ ਆ। ਸੋ ਪਾਰਟੀ ਨੇ ਔਰਤਾਂ ਨੂੰ ਜਿਹੜਾ ਮਾਣ ਦਿੱਤਾ, ਸਤਿਕਾਰ ਦਿੱਤਾ ਔਰ ਅੱਗੇ ਵੀ ਇਹ ਸਤਿਕਾਰ ਆ ਜਿਹੜਾ ਦਿੰਦੇ ਰਹਿਣਗੇ। ਔਰ ਇਸੇ ਲਈ ਜਦੋਂ ਔਰਤਾਂ ਨੇ ਜਿਹੜੀਆਂ ਉਹ ਚਾਹੇ ਪੰਜਾਬ ਦੀ ਵਿਧਾਨ ਸਭਾ ਹੋਵੇ, ਚਾਹੇ ਦੇਸ਼ ਦੀ ਜਿਹੜੀ ਪਾਰਲੀਮੈਂਟ ਹੋਵੇ, ਜਦੋਂ ਉੱਥੇ ਚੁਣ ਕੇ ਜਾਣਗੀਆਂ ਤਾਂ ਲੋ ਜਿਹੜੀਆਂ ਔਰਤਾਂ ਦੇ ਹੱਕ ਦੀ ਗੱਲ ਆ ਜਿਹੜੀ ਜ਼ਰੂਰ।
ਸੁਖਪਾਲ ਖਹਿਰਾ ਲਗਾਤਾਰ ਸਵਾਲ ਖੜੇ ਕਰ ਰਹੇ ਨੇ, ਤਾਂ ਮੀਤ ਹੇਅਰ ਤੇ ਵੀ ਉਹਨਾਂ ਨੇ ਜਿਹੜਾ ਇੱਕ ਇਲਜ਼ਾਮ ਲਗਾਇਆ ਕਿ ਸਿੱਧੂ ਮੂਸੇਵਾਲੇ ਦੀ ਜਿਹੜੀ ਚਾਰ ਸ਼ੀਟ ਆ ਉਹਦੇ ਵਿੱਚ ਜਿਹੜਾ ਵਿਅਕਤੀ ਸ਼ਾਮਲ ਹੈ ਉਹ ਉਹਨਾਂ ਦੀ ਚੋਣ ਮੁਹਿੰਮ ਦੇ ਵਿੱਚ ਸੀਗਾ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜਦੋਂ ਵੀ ਕੋਈ ਮਸਲਾ ਹੁੰਦਾ, ਮੁੱਦਾ ਹੁੰਦਾ, ਤਾਂ ਇਨਵੈਸਟੀਗੇਸ਼ਨ ਉਹਦਾ ਪਾਰਟ ਹੁੰਦਾ। ਸੋ ਇਨਵੈਸਟੀਗੇਸ਼ਨ ਦੇ ਵਿੱਚ ਕਿਸੇ ਨੂੰ ਵੀ ਬੁਲਾ ਸਕਦੇ ਆ। ਜਦੋਂ ਕਿ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਚੀਜ਼ ਸਾਬਤ ਨਹੀਂ ਹੋਈ ਔਰ ਉਹ ਜਿਹੜੀ ਚੀਜ਼ਾਂ ਨੇ ਜਿਹੜੇ ਵੀ, ਕਿਉਂਕਿ ਸਿੱਧੂ ਮੂਸੇਵਾਲਾ ਕਾਂਡ ਦੇ ਵਿੱਚ ਜਿਹੜੇ ਬੰਦੇ ਸੀਗੇ ਉਹ ਅੱਜ ਸਾਰੇ ਅਰੈਸਟ ਕੀਤੇ ਹੋਏ ਨੇ ਤੇ ਕੋਈ ਉਹਨਾਂ ਤੇ ਕਿਸੇ ਤਰ੍ਹਾਂ ਦੀ ਕੋਈ ਚਲਾਨ ਨਹੀਂ ਹੈਗਾ, ਕੋਈ ਐਫ ਆਈ ਆਰ ਨਹੀਂ ਹੈਗੀ। ਸੋ ਉਹਨਾਂ ਚੀਜ਼ਾਂ ਦੇ ਆਧਾਰ ਤੇ ਇਹ ਇਲਜ਼ਾਮ ਲਾਉਣੇ। ਔਰ ਸੁਖਪਾਲ ਸਿੰਘ ਖਹਿਰਾ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਕਿ ਇਹੀ ਉਹੀ ਮੁੰਡਾ ਜਿਹੜਾ ਤੁਹਾਡੇ ਐਨ ਐਸ ਯੂ ਆਈ ਦੇ ਵਿੱਚ, ਕਾਂਗਰਸ ਦੇ ਵਿੱਚ ਲਗਾਤਾਰ ਜਿਹੜਾ ਸਰਗਰਮ ਰਿਹਾ। ਸੋ ਇਹਦੇ ਬਾਰੇ ਮੈਨੂੰ ਲੱਗਦਾ ਸਾਡੇ ਨਾਲੋਂ ਬੈਟਰ ਜਿਹੜਾ ਸੁਖਪਾਲ ਸਿੰਘ ਖਹਿਰਾ ਜ਼ਿਆਦਾ ਜਾਣਦੇ ਆ।
ਤਾਂ ਹੁਣ ਕਿਵੇਂ ਲੱਗਦਾ ਹੈਗਾ ਕਿ ਲਗਾਤਾਰ ਸੰਗਰੂਰ ਦੇ ਵਿੱਚ, ਕਿਉਂਕਿ ਤੁਸੀਂ ਵਿਚਰੇ ਹੋ ਦੋ ਸਾਲਾਂ ਤੋਂ, ਤਾਂ ਹੁਣ ਜਿਹੜਾ ਨਤੀਜੇ ਨੇ, ਕਿਉਂਕਿ ਲਗਾਤਾਰ ਤੁਸੀਂ ਹੁਣ ਚੋਣ ਪ੍ਰਚਾਰ ਕਰ ਰਹੇ ਹੋ, ਤਾਂ ਲੱਗਦਾ ਵੀ ਆਮ ਆਦਮੀ ਪਾਰਟੀ ਜਿਹੜੀ ਵੱਡੀ ਜਿੱਤ ਹਾਸਲ ਕਰੇਗੀ? ਕਿਉਂਕਿ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਇੱਥੋਂ ਚੋਣ ਲੜਦੇ ਸੀ ਤਾਂ ਨਤੀਜੇ ਜਿਹੜੇ ਸੀ ਉਹ ਵੱਖਰੇ ਆਉਂਦੇ ਸੀ, ਤਾਂ ਲੱਗਦਾ ਕਿ ਉਸ ਤਰ੍ਹਾਂ ਦੇ ਨਤੀਜਿਆਂ ਦੀ ਉਮੀਦ ਕਰ ਰਹੀ ਹੈ ਪਾਰਟੀ?
ਬਿਲਕੁਲ, ਕਿਉਂਕਿ ਮਾਨ ਸਾਹਿਬ ਨੂੰ ਸੰਗਰੂਰ ਦੇ ਲੋਕ ਐਜ਼ ਅ ਐਮਪੀ ਜਿਤਾਉਂਦੇ ਸੀ ਤੇ ਐਜ਼ ਅ ਐਮਪੀ ਉਹਨਾਂ ਦੀ ਪਰਫਾਰਮੈਂਸ ਮੇਰੇ ਯਾਦ ਆ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ 'ਚ ਜਦੋਂ ਮੈਂ ਕਿਉਂਕਿ ਪੂਰੇ ਲੋਕ ਸਭਾ 'ਚ ਪ੍ਰਚਾਰ ਕੀਤਾ ਸੀ ਤੇ ਇੱਕ ਗੱਲ ਬੜੀ ਉੱਭਰ ਕੇ ਆਉਂਦੀ ਸੀ ਕਿ ਸੰਗਰੂਰ ਤੋਂ ਕੋਈ ਦੁਬਾਰਾ ਐਮਪੀ ਨਹੀਂ ਬਣਿਆ, ਤੇ ਮਾਨ ਸਾਹਿਬ ਨੂੰ ਸੰਗਰੂਰ ਦੇ ਲੋਕਾਂ ਨੇ ਦੁਬਾਰਾ ਸਵਾ ਲੱਖ ਦੀ ਲੀਡ ਤੇ ਐਮਪੀ ਬਣਾਇਆ। ਤੇ ਅੱਜ ਸੰਗਰੂਰ ਦੇ ਲੋਕਾਂ ਨੇ ਉਦੋਂ ਵੱਡੀ ਜ਼ਿੰਮੇਵਾਰੀ ਉਹਨਾਂ ਨੂੰ ਦੇ ਕੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਣਾਇਆ, ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ। ਤੇ ਅੱਜ ਤਾਂ ਉਹਨਾਂ ਨੇ ਕਿਤੇ ਜ਼ਿਆਦਾ ਮਤਲਬ ਕਿਸ ਹੱਦ ਤੱਕ ਜਾ ਕੇ ਉਹਨਾਂ ਨੇ ਪੰਜਾਬ ਦੇ ਲੋਕਾਂ ਲਈ ਫੈਸਲੇ ਲਏ ਆ। ਅੱਜ ਹਰ ਇੱਕ ਉਹ ਫੈਸਲਾ ਲਿਆ ਜਿਹੜੇ ਕਿ ਲੋਕ ਹਿੱਤ ਦੇ ਵਿੱਚ ਹੋਣ। ਜਿਹੜੇ ਵੀ ਫੈਸਲੇ ਇੱਕ ਸਿਆਸੀ ਧਿਰਾਂ ਦੇ ਜਾਂ ਲੀਡਰਾਂ ਦੇ ਹੱਕ ਦੇ ਵਿੱਚ ਸੀ, ਆ ਇੱਕ ਵਿਧਾਇਕ ਇੱਕ ਪੈਨਸ਼ਨ, ਹਨਾ, ਪੰਜ ਪੰਜ ਸੱਤ ਸੱਤ ਪੈਨਸ਼ਨਾਂ ਜਿਹੜੇ ਲੈ ਰਹੇ ਸੀ, ਲੱਖਾਂ ਰੁਪਈਆ ਖਜ਼ਾਨੇ ਦਾ ਜਿਹੜਾ ਜਾਂਦਾ ਸੀਗਾ। ਸੋ ਉਹ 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 ਜਿਹੜਾ ਉਹ ਵੱਡਾ ਕਦਮ ਆ ਜਿਹੜਾ ਉਹ ਲਿਆ। ਦੇਖੋ, ਦੂਜਿਆਂ ਦੇ ਉੱਤੇ ਤਾਂ
ਤਾਂ ਲੱਗਦਾ ਕਿ ਜਿਹੜਾ ਦੋ ਮਹੀਨਿਆਂ ਤੋਂ ਬਾਅਦ ਜਿਹੜੀਆਂ ਤੁਹਾਨੂੰ ਲੱਗਦਾ ਵੀ ਕਮੀਆਂ ਰਹਿ ਗਈਆਂ ਸੀ, ਉਹ ਦੋ ਸਾਲਾਂ 'ਚ ਹੁਣ ਪੂਰੀਆਂ ਹੋ ਚੁੱਕੀਆਂ ਨੇ?
ਬਿਲਕੁਲ ਜੀ, ਕਮੀਆਂ ਪੂਰੀਆਂ ਹੋਈਆਂ ਨੇ ਔਰ ਵੱਡੇ ਫੈਸਲੇ ਨੇ ਜਿਹੜੇ ਪੰਜਾਬ ਦੇ ਵਿੱਚ ਲਏ ਗਏ ਨੇ। ਜਿਹੜੀ ਸ਼ੁਰੂਆਤ ਆ ਅਜੇ ਤਾਂ ਦੇਖੋ ਗੱਡੀ ਆ ਜਿਹੜੀ ਇੱਕ ਟਰੈਕ ਤੇ ਚੜ੍ਹੀ ਹੈ, ਹਨਾ। ਦੋ ਸਾਲ ਪਹਿਲੀ ਵਾਰ ਸਰਕਾਰ ਬਣੀ ਆ ਔਰ ਪਹਿਲੀ ਵਾਰ ਸਰਕਾਰ ਬਣਨ ਦੇ ਬਾਵਜੂਦ ਪਹਿਲੇ ਦੋ ਸਾਲ ਦੇ ਵਿੱਚ ਜਿਸ ਤਰੀਕੇ ਨਾਲ ਇਤਿਹਾਸਿਕ ਜਿਹੜੇ ਫੈਸਲੇ ਲਏ ਗਏ ਨੇ, ਅੱਜ ਨਹਿਰੀ ਪਾਣੀ ਆ ਕਿਸਾਨਾਂ ਨੂੰ ਜਿਹੜਾ ਮਿਲ ਰਿਹਾ, ਅੱਜ ਮੋਟਰਾਂ ਦੀ ਲਾਈਟ ਆ ਜਿਹੜੀ ਦਿਨ ਰਾਤ ਚੱਲ ਰਹੀ ਹੈ, ਅੱਜ ਘਰ ਘਰ ਨੌਕਰੀਆਂ ਦੇ ਵਿੱਚ ਜਿਹੜਾ ਬਿਆਲੀ ਤਰਤਾਲੀ ਹਜ਼ਾਰ ਨੌਕਰੀਆਂ ਮਿਲੀਆਂ ਨੇ, ਅੱਜ ਪੰਜਾਬ ਦੇ ਵਿੱਚ ਅੱਠ ਸੌ ਉਨੱਤੀ ਮੁਹੱਲਾ ਕਲੀਨਿਕਸ ਨੇ, ਸਿਵਲ ਹਸਪੀਟਲ ਅਪਗ੍ਰੇਡ ਹੋਏ ਨੇ, ਸਰਕਾਰੀ ਜਿਹੜੇ ਸਕੂਲਾਂ ਦੀ ਨੁਹਾਰ ਬਦਲੀ ਗਈ ਆ, ਅੱਜ ਐਸ ਐਸ ਐਫ ਜਿਹੜੀ ਸੜਕ ਸੁਰੱਖਿਆ ਫੋਰਸ ਅੱਜ ਜਗ੍ਹਾ ਜਗ੍ਹਾ ਤੇ ਜਿਹੜੀਆਂ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਦੀਆਂ ਗੱਡੀਆਂ ਲੋਕਾਂ ਦੀਆਂ ਜ਼ਿੰਦਗੀਆਂ ਬਚਾ ਰਹੀਆਂ ਨੇ। ਸੋ ਉਹ ਸਾਰੇ ਐਫਰਟ ਨੇ ਜਿਹੜੇ ਉਪਰਾਲੇ ਨੇ ਪਹਿਲੇ ਦੋ ਸਾਲਾਂ ਦੇ ਵਿੱਚ ਲੈ ਗਿਆ ਔਰ ਹਜੇ ਤਾਂ ਸ਼ੁਰੂਆਤ ਹੈ। ਦੇਖੋ, ਇੱਕ ਵੱਡੀ ਹੋਰ ਵੀ ਗੱਲ ਆ ਕਿ ਪੰਜਾਬ ਦਾ ਜਿਹੜਾ ਰੈਵਨਿਊ ਆ, ਪੰਜਾਬ ਦਾ ਜਿਹੜਾ ਖਜ਼ਾਨਾ, ਪਹਿਲੀ ਵਾਰ ਹੋਇਆ ਕਿ ਇੱਕ ਸਾਫ਼ ਨੀਅਤ ਦੇ ਨਾਲ ਅੱਜ ਉਹ ਜਿਹੜਾ ਦੁੱਗਣਾ ਹੋਇਆ। ਦੇਖੋ, ਅੱਗੇ ਹਰੇਕ ਤੁਸੀਂ ਪਿਛਲਾ ਡਾਟਾ ਸਰਕਾਰ ਦਾ ਕੱਢ ਕੇ ਦੇਖ ਲਓ, ਹਰੇਕ ਸਾਲ ਜਿਹੜਾ ਸਰਕਾਰ ਦਾ ਜਿਹੜਾ ਖਜ਼ਾਨਾ ਸੀ, ਜਿਹੜਾ ਰੈਵਨਿਊ ਸੀ, ਛੇ ਪੰਜ ਛੇ ਪਰਸੈਂਟ ਜਿਹੜਾ ਜਾ ਕੇ ਵਧਦਾ ਸੀ ਤੇ ਇਸ ਵਾਰ ਜਿਹੜਾ ਤੇਰਾਂ ਪਰਸੈਂਟ ਜਾ ਕੇ ਵਧਿਆ। ਸੋ ਜੇ ਅੱਜ ਪੰਜਾਬ ਦਾ ਖਜ਼ਾਨਾ ਜਿਹੜਾ ਪੰਜਾਬ ਦਾ ਰੈਵਨਿਊ ਡਬਲ ਹੋਇਆ ਤਾਂ ਕੱਲ੍ਹ ਨੂੰ ਟ੍ਰਿਪਲ ਹੋਊਗਾ। ਸੋ ਇਹ ਇਹ ਤਾਂ ਹੋਇਆ ਕਿਉਂਕਿ ਜਿਹੜੀਆਂ ਚੋਰ ਮੋਰੀਆਂ ਸੀ, ਜਿਹੜੀਆਂ ਉਹ ਜਿਹੜੀ ਕਰਪਸ਼ਨ ਸੀ ਉਹ ਬੰਦ ਹੋਈ ਹੈ ਤੇ ਉਹੀ ਪੈਸਾ ਜਿਹੜਾ ਅੱਜ ਖਜ਼ਾਨੇ ਦੇ ਵਿੱਚ ਆਉਣ ਲੱਗਿਆ। ਸੋ ਇਹ ਇੱਕ ਬੜਾ ਪੋਜ਼ੀਟਿਵ ਪੰਜਾਬ ਦੇ ਲਈ ਮੈਸੇਜ ਹੈਗਾ ਕਿ ਜਦੋਂ ਪੰਜਾਬ ਇੱਕ ਨਿਘਾਰ ਦੇ ਵੱਲ ਜਾ ਰਿਹਾ ਸੀ ਤਾਂ ਪੰਜਾਬ ਨੂੰ ਬਚਾਉਣ ਲਈ ਅੱਜ ਪੰਜਾਬ ਦੇ ਖਜ਼ਾਨੇ ਦੇ ਵਿੱਚ ਲਗਾਤਾਰ ਜਿਹੜੀ ਆਮਦਨ ਆ ਜਿਹੜੀ ਉਹ ਵੱਧ ਰਹੀ ਹੈ। ਜਦੋਂ ਆਮਦਨ ਵਧਣੀ ਹੈ ਤਾਂ ਸੁਭਾਵਿਕ ਆ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਹੋਏ ਨੇ ਵਾਅਦੇ ਪੂਰੇ ਹੋਣੇ ਆ।
ਸੋ ਇਹ ਸਨ ਨਰਿੰਦਰ ਕੌਰ ਭਰਾਜ, ਜਿਨ੍ਹਾਂ ਨੇ ਕਿ ਸੰਗਰੂਰ ਦੇ ਵਿੱਚ ਜਿਹੜੇ ਕੀਤੇ ਕੰਮ ਨੇਗੇ ਉਹਨਾਂ ਦਾ ਜ਼ਿਕਰ ਕੀਤਾ, ਕਿਉਂਕਿ ਉਹਨਾਂ ਦਾ ਕਹਿਣਾ ਹੈਗਾ ਕਿ ਲਗਾਤਾਰ ਦੋ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜਿਹੜੀਆਂ ਆਪਣੀਆਂ ਗਰੰਟੀਆਂ ਨੇ ਉਹਨਾਂ ਨੂੰ ਪੂਰਾ ਕੀਤਾ ਗਿਆ ਹੈਗਾ, ਜਿਸ ਦੇ ਦਮ ਤੇ ਉਹ ਲੋਕਾਂ ਦੇ ਵਿੱਚ ਜਾ ਰਹੇ ਨੇ ਤੇ ਵੱਡੀ ਜਿੱਤ ਦਾ ਜਿਹੜਾ ਦਾਅਵਾ ਉਹ ਉਹਨਾਂ ਨੇ ਕੀਤਾ ਹੈਗਾ। ਫਿਲਹਾਲ ਜੇ ਗੱਲ ਕਰੀਏ ਤਾਂ ਲਗਾਤਾਰ ਚੋਣ ਪ੍ਰਚਾਰ ਸਾਰੀਆਂ ਪਾਰਟੀਆਂ ਦਾ ਜਾਰੀ ਹੈ, ਤਾਂ ਚਾਰ ਜੂਨ ਨੂੰ ਨਤੀਜੇ ਦੱਸਣਗੇ ਕਿ ਸੰਗਰੂਰ ਦੇ ਲੋਕ ਕਿਸ ਉਮੀਦਵਾਰ ਦੇ ਹੱਕ ਦੇ ਵਿੱਚ ਜਿਹੜਾ ਆਪਣਾ ਫਤਵਾ ਉਹ ਸੁਣਾਉਂਦੇ ਨੇਗੇ। Summer News ਤੋਂ ਕੁਲਵੀਰ ਸਿੰਘ, ਸੰਗਰੂਰ।